ਪਾਉਣਾ ਕਿਸੇ ਹਵੇਲੀ 'ਚ ਜਾਂ ਢਾਬੇ 'ਚ ਹਿੱਸਾ ਪਾਉਣਾ, ਮੈਂ ਤੁਹਾਡੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਨਹੀਂ ਪਾਉਣਾ। ਆਪ ਮੈਂ ਰੁਪਈਆ ਖਾਣਾ ਨਹੀਂ, ਜਿਹੜੇ ਇਹਨਾਂ ਨੇ ਖਾ ਲਿਓ ਮੈਂ ਛੱਡਣੇ ਨਹੀਂ, ਉਹਦਾ ਕਢਾਊਂ, ਉਹਦਾ ਦੇਖਦੇ ਜਾਓ ਤੁਸੀਂ, ਕਢਾਊਂ ਪੈਸੇ। ਆ ਸੁੱਖ ਵਿਲਾਸ ਬਣਾ ਰੱਖਿਆ ਇੱਥੇ ਪਹਾੜਾਂ 'ਚ, ਸੈਵਨ ਸਟਾਰ ਹੋਟਲ ਸੁਖਬੀਰ ਬਾਦਲ ਨੇ। ਦਸ ਸਾਲ ਵਾਸਤੇ ਬਿਜਲੀ ਫ੍ਰੀ, ਦਸ ਸਾਲ ਵਾਸਤੇ G S T free, tax luxury tax free, state ਦੀ ਜੀਐਸਟੀ ਫ੍ਰੀ, ਇੱਕ ਅਰਬ ਤੋਂ ਉੱਤੋਂ ਦੀ ਸਬਸਿਡੀ, ਇੱਕ ਅਰਬ। ਉਹ ਕੀ ਦਿੰਦਾ ਜੀ ਪੰਜਾਬ ਨੂੰ? ਪੰਜਾਬ ਨੂੰ ਕੀ ਦਿੰਦਾ ਵੀ ਉਹ ਸੁੱਖ ਵਿਲਾਸ? ਸੱਤ ਲੱਖ ਤੋਂ ਵੱਧ ਇੱਕ ਕਮਰੇ ਦਾ ਕਿਰਾਇਆ ਹੈ, ਸੱਤ ਲੱਖ ਇੱਕ ਰਾਤ ਦਾ। ਕੋਈ ਗਰੀਬ ਸ਼ਾਇਦ ਸੱਤ ਲੱਖ ਸਾਰੀ ਜ਼ਿੰਦਗੀ ਠੀਕਰੀਆਂ ਵੀ ਨਹੀਂ ਗਿਣਦਾ। ਸੱਤ ਲੱਖ ਰੁਪਈਆ ਆਮ ਕਿਰਾਇਆ। ਹਰੇਕ ਕਮਰੇ ਦੇ ਪਿੱਛੇ ਪਾਣੀ ਵਾਲਾ ਪੂਲ ਹੈ, ਸਵਿਮਿੰਗ ਪੂਲ ਹੈ ਅਲੱਗ ਪਰਸਨਲ। ਮੈਂ ਹੈਲੀਕਾਪਟਰ ਦੇ ਉੱਤੋਂ ਦੀ ਦੇਖਿਆ, ਦੋ ਤਿੰਨ ਚੱਕਰ ਲਵਾਏ ਵੀ ਮੈਂ ਹੈਲੀਕਾਪਟਰ ਵਾਲੇ ਤੋਂ। ਮੈਂ ਕਿਹਾ ਥੋੜ੍ਹਾ ਜਿਹਾ ਮੇਰੀਆਂ ਅੱਖਾਂ ਵਿੱਚ ਦੀ ਕਢਾ ਦੇ ਕੇ ਨਾ, ਫਿਰ ਦੇਖਦੇ ਆ ਇਹਨਾਂ ਦਾ ਕੀ ਹਾਲ ਹੈ। ਤੇ ਵੀਰੋ ਬਸ ਕਾਗਜ਼ ਤਿਆਰ ਹੋ ਗਏ, ਢਾਉਣਾ ਨਹੀਂ। ਦੇਖੋ ਆਪਾਂ ਸੋਹਣਾ ਵਧੀਆ ਬਣਾਇਆ ਉਹਨੇ, ਕਬਜ਼ੇ 'ਚ ਲੈ ਲਾਂਗੇ, ਸਰਕਾਰ ਉਹ ਤੇ ਕਬਜ਼ਾ ਕਰ ਲੂ, ਸਕੂਲ ਖੋਲ ਦਾਂਗੇ ਉੱਥੇ ਸਰਕਾਰੀ, ਤੇ ਨਾਲੇ ਸਰਕਾਰੀ ਖੂ ਸਕੂਲ ਖੋਲ ਕੇ ਉਹਦਾ ਨਾਰਾ ਬਹੁਤ ਵਧੀਆ ਦੇਵਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇਹ ਕੰਮ ਹੋਊਗਾ, ਮੇਰੇ ਬੱਤੀ ਦੰਦ ਨੇ, ਮੈਂ ਉਹੀ ਨਹੀਂ ਕਹਿੰਦਾ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ, ਇਹ ਕੰਮ ਹੋਊਗਾ। ਫਿਰ ਨਾਲ ਹੋਰ ਜਦੋਂ ਕੱਸੀਆਂ ਨਹਿਰਾਂ ਦਾ ਪਾਣੀ ਪਹੁੰਚ ਗਿਆ, ਪਹੁੰਚਣ ਲੱਗ ਗਿਆ, ਟਿਊਬਵੈੱਲ ਬੰਦ ਹੋਣਗੇ, ਟਿਊਬਵੈੱਲ ਬੰਦ ਹੋਣਗੇ, ਬਿਜਲੀ ਬਚੂ, ਥੱਲੇ ਧਰਤੀ ਵਾਲਾ ਪਾਣੀ ਵੀ ਬਚੂ, ਬਿਜਲੀ ਦੀ ਸਬਸਿਡੀ ਬਚੂਗੀ, ਛੇ ਸੱਤ ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਬਚ ਜੂਗੀ ਇਸ ਸੀਜ਼ਨ ਤੋਂ ਬਾਅਦ, ਅਕਤੂਬਰ ਨਵੰਬਰ ਤੋਂ ਛੇ ਸੱਤ ਹਜ਼ਾਰ ਕਰੋੜ ਦੀ, ਵੀਹ ਹਜ਼ਾਰ ਕਰੋੜ ਦੀ ਲਗਭਗ ਹੈ, ਅਠਾਰਾਂ ਹਜ਼ਾਰ ਕਰੋੜ ਦੀ ਸਬਸਿਡੀ ਦੇਣੀ ਪੈਂਦੀ ਹੈ। ਜੇ ਚੌਦਾਂ ਲੱਖ ਚੋਂ, ਸਾਢੇ ਚੌਦਾਂ ਲੱਖ ਚੋਂ ਪੰਜ ਛੇ ਲੱਖ ਟਿਊਬਵੈੱਲ ਵੀ ਬੰਦ ਹੋ ਗਏ, ਕਿਉਂਕਿ ਨਹਿਰੀ ਪਾਣੀ ਆ ਜਾਊਗਾ ਨਾ, ਤਾਂ ਆਪਣੀ ਪੰਜ ਛੇ ਸੱਤ ਹਜ਼ਾਰ ਕਰੋੜ ਬਚ ਜਾਊਗਾ। ਉਹ ਛੇ ਸੱਤ ਹਜ਼ਾਰ ਕਰੋੜ ਚੋਂ ਪਚਵੰਜਾ ਸੌ ਕਰੋੜ ਰੁਪਏ ਦਾ ਬਜਟ ਮੇਰਾ ਬਣਾਇਆ ਪਿਆ, ਐਨ ਖਾਕਾ ਐਨ ਘਰ ਘਰ ਦਾ ਲਿਖਿਆ ਪਿਆ। ਉਹ ਪਚਵੰਜਾ ਸੌ ਕਰੋੜ ਰੁਪਈਆ ਜਿਹੜਾ ਛੇ ਹਜ਼ਾਰ ਜਾਂ ਸੱਤ ਹਜ਼ਾਰ ਬਚੂਗਾ, ਉਹ ਚੋਂ ਪਚਵੰਜਾ ਸੌ ਕਰੋੜ ਰੁਪਈਆ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਈਆ ਕਿਹਾ ਸੀ ਉਹ ਦਿਓ।
ਉਹ ਦੇਊਂਗਾ ਜੀ। ਮੋਦੀ ਵਾਂਗੂ ਨਹੀਂ ਹੈਗਾ ਵੀ ਪੰਦਰਾਂ ਲੱਖ ਆਜੂ ਖਾਤੇ 'ਚ ਤੇ ਮੁੜ ਕੇ ਕਹਿੰਦੇ ਜੁਮਲਾ। ਜਦੋਂ ਸਕੀਮ ਸ਼ੁਰੂ ਹੋ ਗਈ ਫਿਰ ਬੰਦ ਨਹੀਂ ਹੋਣੀ। ਜੇ ਬਿਜਲੀ ਦੇ ਬਿੱਲ ਇੱਕ ਵਾਰੀ ਜ਼ੀਰੋ ਆਉਣ ਲੱਗ ਗਏ, ਆਉਣਗੇ, ਐਂ ਆਈ ਜਾਣਗੇ ਬਸ। ਤੇ ਇਦਾਂ ਹੀ ਗਿਆਰਾਂ ਸੌ ਰੁਪਇਆ, ਹਜ਼ਾਰ ਦਾ ਵੀ ਗਿਆਰਾਂ ਸੌ ਕਰ ਦਾਂਗੇ। ਉਹ ਗਿਆਰਾਂ ਸੌ ਰੁਪਏ ਜਦੋਂ ਆਉਣ ਲੱਗ ਗਿਆ ਤਾਂ ਆ ਹੀ ਜਾਊਗਾ, ਕਿਉਂਕਿ ਮੈਂ ਬਜਟ ਬਣਾ ਕੇ ਕੰਮ ਸ਼ੁਰੂ ਕਰੂੰਗਾ। ਮੈਂ ਵੋਟਾਂ ਵਾਸਤੇ ਕਰਨਾ ਹੁੰਦਾ, ਮੈਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ, ਵੋਟਾਂ ਤੋਂ ਬਾਅਦ ਦੋ ਮਹੀਨੇ ਬਾਅਦ ਚ ਬੰਦ ਕਰ ਦੋ ਵੀ ਹੈ ਨਹੀਂ ਜੀ ਬਜਟ ਨਹੀਂ, ਫਲਾਣਾ ਨਹੀਂ, ਢਿਮਕਾ ਨਹੀਂ। ਨਾ, ਮੈਂ ਉਹ ਕੰਮ ਨਹੀਂ ਕਰਦਾ ਫਿਰ। ਫਿਰ ਤਾਂ ਫਿਰ ਮੇਰੇ 'ਚ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ? ਜਿੱਦੇ ਸ਼ੁਰੂ ਕਰੂੰ ਫਿਰ ਮੁੜ ਕੇ ਬੰਦ ਨਹੀਂ ਹੋਣੀ ਸਕੀਮ, ਚੱਲੂਗੀ ਉਹ। ਮੈਂ ਪੈਸੇ ਅਲੱਗ ਤੋਂ ਧਰੂੰਗਾ ਕੱਢ ਕੇ। ਆ ਆ ਜਿਹੜਾ ਮੇਰਾ ਵਿਚਾਰ ਹੈ, ਆ ਮੇਰਾ ਵਿਜ਼ਨ ਹੈ। ਲੋਕਾਂ ਦੀ ਮਜਬੂਰੀ ਨੂੰ ਮੈਂ ਮਰਜ਼ੀ 'ਚ ਬਦਲਣੀ ਚਾਹੁੰਦਾ। ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਰਿਹਾ। ਲੋਕਾਂ ਦੀ ਮਰਜ਼ੀ ਹੋਵੇ ਭਾਵੇਂ ਸਰਕਾਰੀ 'ਚ ਕਰਾ ਲਾ, ਭਾਵੇਂ ਪ੍ਰਾਈਵੇਟ 'ਚ ਕਰਾ ਲਾ, ਇਲਾਜ ਇੱਕੋ ਜਿਹਾ। ਲੋਕਾਂ ਦੀ ਮਜਬੂਰੀ ਨਾ ਹੋਵੇ ਕਿ ਪ੍ਰਾਈਵੇਟ ਸਕੂਲ 'ਚ ਬੱਚੇ ਪੜ੍ਹਾਉਣੇ ਪੈ ਰਹੇ ਨੇ। ਲੋਕਾਂ ਦੀ ਮਰਜ਼ੀ ਹੋਵੇ ਕਿ ਸਰਕਾਰੀ 'ਚ ਪੜ੍ਹਾ ਲਾ ਚਾਹੇ ਪ੍ਰਾਈਵੇਟ 'ਚ ਪੜ੍ਹਾ ਲਾ, ਸਕੂਲ ਇੱਕੋ ਜਿਹੇ ਨੇ। ਸੋ ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਮੈਂ ਉਹ ਤਾਂ ਬਦਲ ਸਕੂੰਗਾ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਮੈਨੂੰ ਦੇ ਕੇ ਸੈਂਟਰ ਦੇ ਵਿੱਚ ਮੇਰੇ ਹੱਥ ਮਜ਼ਬੂਤ ਕਰ ਦੋ।
Subscribe to One India channel and never miss an update.